Transcrição e ਚੁਲਾਤਰਨ ਤਰਨ ਦੇ ਕਸਬਾ ਹਰੀਕੇ ਸਤਲੁਜ ਦਰਿਆ ਦੇ ਪਾਣੀ ਵਧਨ ਕਾਰਨ ਬੇਕਾਰ ਹੋਏ ਲੋਕਾਂ ਦਾ ਪਤਾ ਲੈਂਣ ਪਹੁੰਚੇ ਨੇ ਅੰਮ੍ਰਿਤਸਰ ਤੋਂ ਵਿਧਾਇਕ ਕੁਵਰ ਵਿਜੇ ਪ੍ਰਤਾਪ ਅਤੇ ਅਕਾਲੀ ਦਲ ਵਾਰਸ ਪੰਜਾਬ ਦੇ ਮੁਖੀ ਐਮਪੀ ਅਮਰਪਾਲ ਸਿੰਘ ਦੇ ਪਿਤਾ ਸਰ ਸੇਮ ਸਿੰਘ ਜਿਤੇ ਹੜਪੀਟ ਤੇ ਲੋਕਾਂ ਦਾ ਹਾਲਚਲ ਜਾਣਿਆ ਤੇ ਉਹਨਾਂ ਨੂੰ ਰਛਨ ਵੰਡਿਆ ਗਿਆ ਅਤੇ ਉੱਥੇ ਹੀ ਇਹਨਾਂ ਦੋਵਾਂ ਆਗੂਆਂ ਦੇ ਵੱਲੋਂ ਪੰਜਾਬ ਸਰਕਾਰ ਤੇ ਵੀ ਜੰਮ ਕੇ ਨਿਸ਼ਾਨੇ ਸਾਧੇ ਨੇ ਉਹਨਾਂ ਨੇ ਕਿਹਾ ਕਿ ਹੜ੍ਹਾਂ ਦੇ ਕਾਰਨ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ ਤੇ ਜ਼ਿੰਦਗੀ ਤੇ ਮੌਤ ਦੇ ਨਾਲ ਲੜ ਰਹੇ ਨੇ ਪਰ ਪ੍ਰਸ਼ਾਸਨ ਅਤੇ ਸਰਕਾਰ ਇਹਨਾਂ ਦਾ ਲੋਕਾਂ ਦੇ ਸਾਡ ਲੈਂਨ ਦੀ ਬਜਾਏ ਸਿਰਫ ਹਵਾ ਦੇ ਵਿੱਚ ਹੀ ਗੱਲਾਂ ਕਰੀਏ ਇਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਤੇ ਜਦੋਂ ਤੋਂ ਇਹ ਹੜ ਹੜਾਂ ਦਾ ਪ੍ਰਕੋਪ ਪੰਜਾਬ 'ਚ ਵਾਪਰ ਰਿਹਾ ਉਦੋਂ ਤੋਂ ਹੀ ਸਾਡੇ ਜਥੇਬੰਦੀ ਲੱਗੀ ਹੋਈ ਹੈ ਤੇ ਅਸੀਂ ਹੋਰ ਜਥੇਬੰਦੀਆਂ ਨੂੰ ਵੀ ਅਪੀਲ ਕੀਤੀ ਸੀ ਕਾਫੀ ਜਥੇਬੰਦੀਆਂ ਅੱਗੇ ਆ ਰਹੀਆਂ ਅੱਜ ਆਪਣੇ ਜੋ ਆਮ ਆਦਮੀ ਪਾਰਟੀ ਵੱਲੋਂ ਜਿੱਤੇ ਹੋਏ ਕਵਰ ਵਿਜੇ ਪ੍ਰਤਾਪ ਸਿੰਘ ਜੀ ਜਿਹੜੇ ਕਿ ਪੰਜਾਬ ਦੀ ਇੱਕ ਇੱਕੋ ਇੱਕ ਆਵਾਜ਼ ਆ ਕਿ ਜਿਹੜੇ ਪੰਜਾਬ ਦੇ ਲੋਕਾਂ ਨਾਲ ਖੜਦੇ ਆ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ ਪਰ ਉਹਨਾਂ ਸਰਕਾਰ ਇਨੀ ਢੀਠ ਸਾਈ ਤੇ ਉਤਰੀ ਹੈ ਕਿ ਉਹਨਾਂ ਨੂੰ ਤੇ ਬਾਹਰ ਕਰ ਦਿੱਤਾ ਪਰ ਉਹਨਾਂ ਦੀ ਕੋਈ ਗੱਲ ਪੰਜਾਬ ਦੇ ਲੋਕਾਂ ਦੀ ਗੱਲ ਪੰਜਾਬ ਦਾ ਕੋਈ ਮਸਲਾ ਹੱਲ ਕਰਨ ਵਾਸਤੇ ਨਹੀਂ ਸੋਚਿਆ ਗਿਆ ਅੱਜ ਉਹ ਵੀ ਆਏ ਆ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਖਾਸ ਕਰਕੇ ਅਸੀਂ ਭਗਤ ਪੂਰਨ ਸਿੰਘ ਪਿੰਗਲਵਾੜਾ ਸੋਸਾਇਟੀ ਵੱਲੋਂ ਬੀਬੀ ਇੰਦਰਜੀਤ ਕੌਰ ਡਾਕਟਰ ਇੰਦਰਜੀਤ ਜੀ ਕੋਰ ਉਹ ਨਹੀਂ ਆਏ ਆ ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਕਿ ਉਹ ਬੜੀ ਸਰੀਰਕ ਦੇ ਕਈ ਕਸ਼ਟ ਹੋਣ ਦੇ ਬਾਵਜੂਦ ਵੀ ਇੱਥੇ ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ ਆ ਲੋਕਾਂ ਦਾ ਦੁੱਖ ਦਰਦ ਨੂੰ ਸਮਝ ਰਹੇ ਆ ਤੇ ਮੇਰਾ ਖਿਆਲ ਹੈ ਕਿ ਇਹੋ ਜੀਆਂ ਸਖਸੀਤਾ ਜਦੋਂ ਅੱਗੇ ਆਉਣ ਗਿਆ ਤੇ ਮੇਰਾ ਖਿਆਲ ਹੈ ਕਿ ਸਾਰੀਆਂ ਹੋਰ ਹੋਰ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਕਿ ਮੇਰੇ ਖਿਆਲ ਸਰਕਾਰ ਤੇ ਆਪਣੇ ਹੱਥ ਖੜੇ ਕਰ ਚੁੱਕੀ ਆ ਆਪਾਂ ਨੂੰ ਇਹਨਾਂ ਭੈੜਾ ਭਰਾਵਾਂ ਦੀ ਬਾਹ ਫੜਨੀ ਚਾਹੀਦੀ ਆ ਕਿ ਜਿਹੜੇ ਇਸ ਵੇਲੇ ਬਹੁਤ ਵੱਡੀ ਮੁਸ਼ਕਲ 'ਚ ਘਰੇ ਹੋਏ ਆ ਤੇ ਪੰਜਾਬ ਦਾ ਬਹੁਤ ਵੱਡਾ ਏਰੀਆ ਪਹਿਲਾਂ ਤੇ ਇਹੋ ਹੀ ਐ ਬਿਆਸ ਦਰਿਆ ਦਾ ਤੇ ਸਤਲੁਜ ਦਾ ਸੀ ਹੁਣ ਉਧਰ ਰਾਵੀ ਵਾਲੇ ਪਾਸੇ ਵੀ ਬਹੁਤ ਵੱਡੀ ਮਾਰ ਪੈ ਰਹੀ ਆ ਉਹ ਕੱਲ ਅਸੀਂ ਉਧਰ ਵੀ ਵੇਖਿਆ ਕਿ ਉਹ ਵੀ ਬਹੁਤ ਪਿੰਡ ਜਿਹੜੇ ਆ ਕਿ ਰਸਤਿਆਂ ਤੋਂ ਕੱਟ ਚੁੱਕੇ ਆ ਉਹਨਾਂ ਦੇ ਚਾਰ-ਛੇਰੇ ਪਾਣੀ ਆ ਉੱਥੇ ਜਾਣ ਵਾਸਤੇ ਵੀ ਬੇੜੀ ਤੋਂ ਬੋਟਾਂ ਤੋਂ ਸਵਾਏ ਕੋਈ ਸਾਧਨ ਨਹੀਂਗਾ ਇਸ ਕਰਕੇ ਅਸੀਂ ਹੋਰ ਸੰਸਥਾਵਾਂ ਨੂੰ ਕਹਿੰਨੇ ਬੋਟਾਂ ਦਾ ਪ੍ਰਬੰਧ ਕੀਤਾ ਜਾਵੇ ਦਵਾਈ دارو ਦਾ ਪ੍ਰਬੰਧ ਕਰਕੇ ਸਾਰੇ ਜਣੇ ਆਪੋ ਆਪਣੇ ਮੋਰਚੇ ਸੁਭਾੜੀਏ ਆਪਾਂ ਇਹਨਾਂ ਲੋਕਾਂ ਨੂੰ ਬਚਾਈਏ 9 ਦਿਨ ਤੋਂ ਜ਼ਿਆਦਾ ਇੱਥੇ ਹੋ ਗਿਆ ਪ੍ਰਸ਼ਾਸਨ ਵੱਲੋਂ ਕੋਈ ਢੇਪਕਾ ਪ੍ਰਬੰਧ ਨਹੀਂ ਕਈ ਅਜੇ ਐਸੇ ਘਰ ਨੇ ਉਹਨਾਂ ਤੱਕ ਬੇਟੀਆਂ ਤੱਕ ਦਾ ਕੋਈ ਚੀਜ਼ਾ ਨਹੀਂ ਪਹੁੰਚਿਆ ਉਹਨਾਂ ਦੇ ਪਰਿਵਾਰ ਜਾਂ ਘਰ ਦੇ ਜਿਹੜੇ ਸਮਾਨ ਉੱਥੇ ਰੁਹਾਉਂਦਾ ਹੈ ਤੇ ਪ੍ਰਸ਼ਾਸਨ ਦੀ ਕੋਈ ਮਿਲਾਈ ਨਹੀਂ ਅਜੇ ਲੋਕੀ ਉਹਨਾਂ ਦੀ ਮਦਦ ਕੀਤੀ ਜਾਏ ਕੋਈ ਨਹੀਂ ਅਸੀਂ ਤੇ ਜਿੰਨੇ ਜੋਗੇ ਹੈਗੇ ਆ ਲੱਗੇ ਹੋਏ ਆ ਇੱਥੇ ਪਹਿਲਾਂ ਵੀ ਆਏ ਆ ਕੋ ਚਾਰ ਵਾਰੀਆਂ ਜਿੱਥੇ-ਤਿੱਥੇ ਅਸੀਂ ਪਹੁੰਚ ਕਰ ਸਕਦੇ ਕੱਲ ਵੀ ਉੱਥੇ ਦੋ ਤਿੰਨ ਪਿੰਡਾਂ ਚ ਅਸੀਂ ਪਾਣੀ ਪੂਣੀ ਪਹਚਾਇਆ ਉੱਥੇ ਸੁਲਤਾਨਪੁਰ ਲੋਧੀ ਦੇ ਏਰੀਆ ਚ ਸਾਡੀ ਟੀਮ ਉਦੋਂ ਤੋਂ ਹੀ ਲੱਗੀ ਹੋਈ ਆ ਉਹਨਾਂ ਨੇ ਉਹ ਜਿਹੜੇ 16 ਪਿੰਡ ਪਾਣੀ ਚ ਕਿਰੇ ਉਥੋਂ ਤੱਕ ਉਹਨਾਂ ਨੇ ਹਰ ਇੱਕ ਘਰ ਤੱਕ ਪਹੁੰਚ ਕੀਤੀ ਆ ਪਰ ਅਸੀਂ ਫਿਰ ਵੀ ਅਪੀਲ ਕਰਦੇ ਆ ਕਿ ਚਲੋ ਜਿੰਨੀ ਕਿ ਸਾਡੀ ਸਮਰੱਥਾ ਸੀ ਵੀ ਲੱਗੇ ਹੋਏ ਆ ਹੋਰ ਵੀ ਸਮਰੱਥਾਵਾਨ ਪਾਰਟੀਆਂ ਵੀ ਹੈਗੀਆਂ ਧਾਰਮਿਕ ਸੰਸਥਾਵਾਂ ਵੀ ਹੈਗੀਆਂ ਉਸ ਸੰਸਥਾਵਾਂ ਲੱਗੀਆਂ ਹੋਈਆਂ ਜਿੱਦਾਂ ਬਾਬਾ ਸੁਖਾ ਸਿੰਘ ਜੀ ਹੋਣੀ ਬੰਦ ਦੇ ਮਜ਼ਬੂਤੀ ਵਾਸਤੇ ਬਾਬਾ ਬਿਲੀ ਚੰਦ ਦਲਵਾਲੇ ਬਾਬਾ ਅਵਤਾਰ ਸਿੰਘ ਹੋਣੀ ਮੋਰਚਾ ਲਾਇਆ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਜੇ ਉਹ ਇਹ ਬੰਦ ਟੁੱਟ ਜਾਂਦਾ ਤੇ ਮੇਰਾ ਖਿਆਲ ਇੱਕ ਹੋਰ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ ਪ੍ਰਭਾ ਦੇਖ ਕਰੋ ਮਦੇ ਲੱਗੇ ਤੁਸੀਂ ਪੁੱਛਿਆ ਸਰਵੇ ਕਰਨ ਕੀ ਹੈ ਸਾਰਾ ਦੇਖੋ ਸਾਨੂੰ ਜਿਸ ਤਰ੍ਹਾਂ ਪਤਾ ਲੱਗਿਆ ਕਿ ਤਰਨ ਤਰਨ ਜ਼ਿਲ੍ਹੇ ਦੇ ਵਿੱਚ ਜੋ ਹਰੀਕੇ ਪਤਨ ਏਰੀਆ ਹੈ ਉਸ ਸਾਈਡ ਦੇ ਵਿੱਚ ਹੜ ਆਇਆ ਹੈ ਹੜ ਕਾਰਨ ਬਹੁਤ سارے ਲੋਕ ਬੇਗਰ ਹੋ ਗਏ ਨੇ ਔਰ ਬਹੁਤ سارے ਪਰਿਵਾਰ ਡਿਸਪਲੇਸ ਹੋ ਗਏ ਨੇ ਤੈਸ ਕਰਕੇ ਦੇਖੋ ਅਸੀਂ ਉਹਨਾਂ ਦਾ ਹਾਲ ਚਾਲ ਵੇਖਣ ਵਾਸਤੇ ਔਰ ਖਾਸ ਕਰਕੇ ਸਾਡੇ ਪਿੰਗਲ ਵਾਲੇ ਤੋਂ ਬੀਬੀ ਜੀ ਆਏ ਨੇ ਡਾਕਟਰ 인ਦਰਜੀਤ ਕੌਰ ਜੀ राहत वास्ते खाने पीने का समान असी लेके आए हाँ तो असं तो देखो बहुत थोड़ा ही कर सकते हाँ और अपने हिसाब के न कर रहे हैं तो एक तो है कि अभी देख लेवे कि की की परेशानी है तो फिर देखो उधर जाके के अंबरसर लोगों को कह के जो भी सेवा हो सकती है सेवा असी करावे एक चीज जो लोग ये कह रहे हैं कि देखो ਇਧਰ ਪ੍ਰਸ਼ਾਸਨ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ ਜਾ ਰਿਹਾ ਹੈ ਨਾਲ ਦੇ ਜਿਹੜੇ ਗੁਰਦੁਆਰੇ ਨੇ ਬਾਬਾ ਬੀਦੀ ਚੰਜੀ ਦਾ ਗੁਰਦੁਆਰਾ ਹੈ ਜਾਂ ਆਪਣੇ ਬਾਪੂ ਜੀ ਨੇ ترਸੇਮ ਸਿੰਘ ਦੀ ਐਨਆਰਡੀ ਟੀਮ ਜਿਹੜੀ ਹੈ ਇਹ ਸਾਰੇ ਲੋਕ ਮਤਲਬ ਇਥੇ ਰਾਹਤ ਸਮਗਰੀ ਪ੍ਰੋਵਾਈਡ ਕਰਾ ਰਹੇ ਨੇ ਅਸੀਂ ਪ੍ਰਸ਼ਾਸਨ ਨੂੰ ਵੀ ਕਹਾਂਗੇ ਅਸੀਂ ਹਾਈ ਲੈਵਲ ਤੇ ਅਸੀਂ ਕਹਾਂਗੇ ਕਿ ਹਾਂ ਇਹ ਸਾਰਾ ਕੰਮ ਇਧਰ ਪ੍ਰਸ਼ਾਸਨ ਵੱਲੋਂ ਹੋਣਾ ਚਾਹੀਦਾ ਹੈ ਦੂਸਰੀ ਗੱਲ ਕਿ ਜੋ ਪਾਣੀ ਜ਼ਿਆਦਾ ਆ ਰਿਹਾ ਹੈ ਤੇ ਵੀ ਇਰੀਗੇਸ਼ਨ ਡਿਪਾਰਟਮੈਂਟ ਜਿਹੜਾ ਹੈ वाटर मैनेजमेंट डिपार्टमेंट है उन्होंने भी कहा कि असी कोशिश करा कि हाँ जो पानी का बहाव ज़्यादा है वह थोड़ा किया जाए ता जो बहुत ज़्यादा परेशानी है खास करके सारे देखो लोग इधर रह रहे हैं और इन्हों खेती गृहस्थी दूजे पास है ये सारा नुकसान बहुत ज़्यादा होया है देख सकते हो कि पेड़ दे, थले के थले किस तरीके रह रहे हैं और बहुत ज़्यादा परेशानी है ਅਸੀਂ ਕੋਈ ਇਹਨੂੰ ਮਤਲਬ ਪੋਲਿਟਿਕਲ ਰੰਗਤ ਨਹੀਂ ਦੇ ਰਹੇ ਹਾਂ ਸਾਡਾ ਇਹ ਮਕਸਦ ਹੈ ਕਿ ਦੇਖਣਾ ਲੋਕਾਂ ਦੇ ਨਾਲ ਗਲਬਾਤ ਕਰਨਾ ਔਰ ਜਿਨ੍ਹਾਂ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ ਇਹਨਾਂ ਦੇ ਨਾਲ ਮੁਲਾਕਾਤ ਕਰਨਾ ਔਰ ਇਹਨਾਂ ਦੇ ਨਾਲ ਮਤਲਬ ਅਸੀਂ ਜੀ ਅਸੀਂ ਤੁਹਾਡ ਅਸੀਂ ਇਹ ਕਰ ਰਹੇ ਹਾਂ ਕਿ ਅਸੀਂ ਤੁਹਾਡੇ ਨਾਲ ਹਾਂ ਔਰ ਪ੍ਰਸ਼ਾਸਨ ਦੇਖੋ ਇਥੇ ਬਿਲਕੁਲ ਹੀ ਗਾਇਬ ਹੈ ਪ੍ਰਸ਼ਾਸਨ ਨੂੰ ਅਸੀਂ ਕਹਾਂਗੇ ਕਿ ਹਾਂ ਉਹ ਇਹਨਾਂ ਨੂੰ ਹਰ ਤਰੀਕੇ ਦੇ ਨਾਲ ਸਹਿਯੋਗ ਕਰੇ ਤੇ ਇਹੀ ਗੱਲ ਹੈ ਬਾਕੀ ਤਾਂ ਹੋਰ ਕੁਝ ਕੁਛ ਨਾ ਹੈ ਤਾਂ ਦੋਸਤੋ ਉਤਰੇ تھے ਕਿ ਤੁਹਾਡੇ ਨਾਲ ਕਿਹੜੀ ਰਾਹ ਸਮਗਰੀ ਹੁਣ ਜਿਹੜੀ ਨਹਾੜੀ ਮੈਂ ਦੇਖੋ ਅਸੀਂ ਤਾਂ ਪਿੰਗਲਵਾੜਾ ਵੱਲੋਂ ਦੇਖੋ ਬੀਬੀ ਜੀ ਆਏ ਹੋਏ ਨੇ ਅਸੀਂ ਲੈ ਕੇ ਇਸ ਵੇਲੇ ਪਿੰਗਲਵਾੜਾ ਵੱਲੋਂ ਆਏ ਹਾਂ ਤੇ ਬਾਕੀ ਖਾਣ ਪੀਣ ਵਾਲ ਸਹੀ ਦੇਖੋ ਪਾਣੀ ਦੀਆਂ ਬੋਤਲਾਂ ਉਹ ਸਾਰੇ ਦੇਖੋ ਬੀਬੀਆਂ ਦੇ ਕੋਲ ਬਾਕੀ ਬਿਸਕੁਟ ਜਾਂ ਅਸੀਂ ਰਾਸ਼ਨ ਵੀ ਲੈ ਕੇ ਆਏ ਹਾਂ ਜੋ ਲੰਗਰ ਵਾਸਤੇ ਸਮਗਰੀ ਲੈ ਕੇ ਆਏ ਹਾਂ ਤੇ ਉਹ ਸਾਰਾ ਚੀਜ਼ ਅਸੀਂ ਕਰ ਰਹੇ ਹਾਂ ਬਾਕੀ ਅਸੀਂ ਤੁਹਾਨੂੰ ਤਸਾਂਗੇ اور ਅਸੀਂ ਆਉਂਦੇ ਰਹਾਂਗੇ ਜੀ ਠੀਕ ਹੈ ਜੀ ਥੈਂਕ ਯੂ